ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਨੇ ਪਾਰਲੀਮੈਂਟ ਦੀ ਜੁਆਇੰਟ ਸਿਟਿੰਗ ਨੂੰ ਐਡਰੈਸ ਕੀਤਾ। ਉਹਨਾਂ ਨੇ ਖਾਸ ਕਰਕੇ ਜ਼ਿਕਰ ਕੀਤਾ 25 ਜੂਨ 1975 ਦਾ, ਜਿਸ ਦਿਨ ਮੁਲਕ ਦੇ ਵਿੱਚ Emergency ਲੱਗੀ ਸੀ। ਰਾਸ਼ਟਰਪਤੀ ਨੇ ਕਿਹਾ ਕਿ ਇਹ ਸਾਡੇ ਸੰਵਿਧਾਨ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਸੀ ਔਰ ਮੁਲਕ ਦੀ ਜਮਹੂਰੀਅਤ ਵਾਸਤੇ ਇੱਕ ਬਹੁਤ ਕਾਲਾ ਚੈਪਟਰ ਸੀ, ਡਾਰਕ ਚੈਪਟਰ ਸੀ। ਮੈਂ ਇਹਦਾ ਜ਼ਿਕਰ ਇਸ ਕਰਕੇ ਕਰ ਰਿਹਾ ਵਾਂ ਕਿਉਂਕਿ Emergency ਦਾ ਪੰਜਾਬ ਦੇ ਨਾਲ ਬਹੁਤ ਵੱਡਾ ਸੰਬੰਧ ਸੀ। 25 ਜੂਨ 1975 ਨੂੰ Emergency ਲੱਗੀ ਤੇ 7 ਜੁਲਾਈ 1975 ਨੂੰ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਜਾ ਕੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ, ਸੇਵ ਡੈਮੋਕ੍ਰੇਸੀ ਮੋਰਚਾ ਸ਼ੁਰੂ ਕੀਤਾ। ਉਹਦੇ ਤਹਿਤ ਰੋਜ਼ ਗ੍ਰਿਫਤਾਰੀਆਂ ਦਿੱਤੀਆਂ ਜਾਂਦੀਆਂ ਸੀ। ਕਈ ਵਾਰ ਗ੍ਰਿਫਤਾਰੀਆਂ ਦੇ ਵਿੱਚ ਕਈ ਕਈ ਹਜ਼ਾਰ ਲੋਕ ਆਉਂਦੇ ਸਨ ਜਿਨ੍ਹਾਂ ਨੂੰ ਅਰੈਸਟ ਕੀਤਾ ਜਾਂਦਾ ਸੀ। ਮੈਨੂੰ ਯਾਦ ਆ ਕਿ ਹੁਸ਼ਿਆਰਪੁਰ ਦੇ ਕੋਲ ਇੱਕ ਡੇਰਾ ਹੈ ਰਾਮਪੁਰ ਖੇਰਾ, ਉੱਥੋਂ ਦੇ ਬਹੁਤ ਮੰਨੇ ਪ੍ਰਮੰਨੇ ਸੰਤ ਸਨ ਸੰਤ ਹਰਨਾਮ ਸਿੰਘ। ਉਹ ਕਰੀਬ 5000 ਲੋਕਾਂ ਦਾ ਜੱਥਾ ਲੈ ਕੇ ਗਏ ਸੀ ਜਿਨ੍ਹਾਂ ਨੇ ਗ੍ਰਿਫਤਾਰੀ ਦਿੱਤੀ। ਬਾਅਦ ਦੇ ਵਿੱਚ ਸੰਤ ਹਰਨਾਮ ਸਿੰਘ ਦੀ ਜੇਲ੍ਹ ਦੇ ਵਿੱਚ ਹੀ ਮੌਤ ਵੀ ਹੋ ਗਈ ਸੀ, ਸ਼ਾਇਦ 1983 ਦੇ ਵਿੱਚ। ਜਿਸ ਵੇਲੇ Emergency ਖਤਮ ਹੋਈ 1977 ਦੇ ਵਿੱਚ ਤੇ ਐਮਨੈਸਟੀ ਇੰਟਰਨੈਸ਼ਨਲ ਨੇ ਫਿਗਰਸ ਦਿੱਤੀਆਂ ਕਿ ਟੋਟਲ ਗ੍ਰਿਫਤਾਰੀਆਂ ਜਿਹੜੀਆਂ ਉਸ ਵੇਲੇ ਲੋਕਾਂ ਨੂੰ ਡਿਟੇਨ ਕੀਤਾ ਗਿਆ ਸੀ ਉਹ ਸੀ 1,40,000। ਉਹਦੇ ਚੋਂ ਕਰੀਬ 44,000 ਲੋਕਾਂ ਦੀਆਂ ਜਿਹੜੀਆਂ ਲੋਕਾਂ ਨੂੰ ਅਰੈਸਟ ਕੀਤਾ ਗਿਆ ਸੀ ਉਹ ਪੰਜਾਬੀਆਂ ਦੀਆਂ ਗ੍ਰਿਫਤਾਰੀਆਂ ਸੀ, ਮੁੱਖ ਤੌਰ ਤੇ ਸਿੱਖਾਂ ਦੀਆਂ। 2% ਦੇ ਕਰੀਬ ਸਿੱਖਾਂ ਦੀ ਆਬਾਦੀ ਹੈ ਮੁਲਕ ਦੇ ਵਿੱਚ, ਲੇਕਿਨ ਇਹ Emergency ਦੇ ਖਿਲਾਫ ਯੋਗਦਾਨ ਸੀ ਆਲਮੋਸਟ 29%। ਮੈਨੂੰ ਯਾਦ ਹੈ ਮੈਂ ਉਹਨਾਂ ਦਿਨਾਂ ਦੇ ਵਿੱਚ ਜਲੰਧਰ 'ਚ ਪੜ੍ਹਦਾ ਸੀ। ਅਸੀਂ ਇਹ ਗ੍ਰਿਫਤਾਰੀਆਂ ਬਾਰੇ ਉਦੋਂ ਐਜ਼ ਸਟੂਡੈਂਟ ਸੁਣਦੇ ਹੁੰਦੇ ਸੀ। ਮੈਂ ਇਹਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿਉਂਕਿ ਇਹ ਜਿਹੜੀਆਂ ਗ੍ਰਿਫਤਾਰੀਆਂ ਉਸ ਵੇਲੇ Emergency ਦੌਰਾਨ ਹੋਈਆਂ, ਇਹ ਹੋਈਆਂ ਸਨ MISA ਦੇ ਹੇਠ। ਇਹ ਕਾਨੂੰਨ ਬਣਿਆ ਸੀ Maintenance of Internal Security Act, 1971 'ਚ ਇਹ ਕਾਨੂੰਨ ਬਣਿਆ ਔਰ ਇਹਦੇ ਤਹਿਤ ਇਹ ਗ੍ਰਿਫਤਾਰੀਆਂ ਹੋਈਆਂ ਸਨ। 1977 ਦੇ ਵਿੱਚ ਜਿਸ ਵੇਲੇ ਜਨਤਾ ਦਲ ਦੀ ਸਰਕਾਰ ਬਣੀ, ਜਨਤਾ ਗਵਰਨਮੈਂਟ ਆਈ, ਤੇ ਉਹਨਾਂ ਨੇ MISA ਨੂੰ ਖਤਮ ਕਰ ਦਿੱਤਾ। ਬਾਅਦ ਦੇ ਵਿੱਚ ਜਿਸ ਵੇਲੇ ਇੰਦਰਾ ਗਾਂਧੀ 1980 ਦੇ ਵਿੱਚ ਵਾਪਸ ਉਹਨਾਂ ਦੀ ਸਰਕਾਰ ਆਈ ਤੇ ਉਹਨਾਂ ਨੇ MISA ਦੇ ਥਾਂ ਤੇ ਇੱਕ ਨਵਾਂ ਕਾਨੂੰਨ ਲਿਆਂਦਾ, ਨੈਸ਼ਨਲ ਸਿਕਿਉਰਿਟੀ ਐਕਟ। ਹੁਣ ਜਿਹੜੀਆਂ ਪ੍ਰੀਵੈਂਟਿਵ ਡਿਟੈਂਸ਼ਨਸ ਹੁੰਦੀਆਂ ਵਾ ਉਹ ਨੈਸ਼ਨਲ ਸਿਕਿਉਰਿਟੀ ਐਕਟ ਦੇ ਹੇਠ ਹੁੰਦੀਆਂ ਵਾ। ਅੰਮ੍ਰਿਤਪਾਲ ਤੇ ਉਹਨਾਂ ਦੇ ਜਿਹੜੇ 8-9 ਸਾਥੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਉਹ ਸਾਰੇ NSA ਦੇ ਥੱਲੇ ਗ੍ਰਿਫਤਾਰ ਕੀਤੇ ਗਏ ਨੇ ਔਰ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਜਿਹੜੀ ਅਸਾਮ 'ਚ ਆ ਉੱਥੇ ਭੇਜਿਆ ਗਿਆ ਵਾ। ਮੈਂ ਇਸ ਕਰਕੇ ਇਹਦਾ ਜ਼ਿਕਰ ਕਰ ਰਿਹਾ ਵਾਂ ਕਿਉਂਕਿ ਇਹ ਇੱਕ ਕਾਲਾ ਕਾਨੂੰਨ ਆ ਜਿਹਦੀ ਬੈਕਗਰਾਉਂਡ ਜਿਹੜੀ ਆ ਉਹ Emergency ਦੇ ਦੌਰਾਨ ਨਾਲ ਸੰਬੰਧਿਤ ਆ। ਔਰ ਉਸ ਤੋਂ ਵੀ ਪਹਿਲਾਂ ਅੰਗਰੇਜ਼ਾਂ ਨੇ ਇਹ 1915 ਦੇ ਵਿੱਚ ਇਹ ਕਾਨੂੰਨ ਲਿਆਂਦਾ ਸੀ, ਡਿਫੈਂਸ ਆਫ ਇੰਡੀਆ ਐਕਟ। ਉਹਦੇ ਤਹਿਤ ਵੀ ਤੁਸੀਂ ਸ਼ੱਕ ਦੇ ਆਧਾਰ ਤੇ ਜਾਂ ਜੇ ਲੱਗਦਾ ਸੀ ਕਿ ਮੁਲਕ ਨੂੰ ਖਤਰਾ ਕਿਸੇ ਤੋਂ ਹੋ ਸਕਦਾ ਵਾ, ਤੇ ਉਹਨੂੰ 2 ਸਾਲ ਵਾਸਤੇ ਡਿਟੇਨ ਕੀਤਾ ਜਾ ਸਕਦਾ ਸੀ। ਅੰਗਰੇਜ਼ ਚਲੇ ਗਏ, 1947 'ਚ ਇਹ ਕਾਨੂੰਨ ਖਤਮ ਹੋ ਗਿਆ, ਲੇਕਿਨ 1971 ਦੇ ਵਿੱਚ ਇੰਦਰਾ ਗਾਂਧੀ ਨੇ ਇਹ ਕਾਨੂੰਨ MISA ਦੀ ਸ਼ਕਲ ਦੇ ਵਿੱਚ ਲਿਆਂਦਾ। ਬਾਅਦ ਦੇ ਵਿੱਚ ਇਹ NSA ਦੀ ਸ਼ਕਲ ਦੇ ਵਿੱਚ ਇਹ ਕਾਨੂੰਨ ਅੱਜ ਵੀ ਸਾਡੇ ਸੰਵਿਧਾਨ ਦੇ ਵਿੱਚ ਹੈ। ਇਹਦਾ ਜ਼ਿਕਰ ਇਸ ਕਰਕੇ ਕਰਨਾ ਬਣਦਾ ਕਿਉਂਕਿ ਜਦੋਂ ਅਸੀਂ ਅੱਜ ਕਹਿੰਦੇ ਹਾਂ ਕਿ Emergency ਮਾੜੀ ਸੀ ਜਾਂ Emergency ਇੱਕ ਸਾਡੇ ਵਾਸਤੇ ਇੱਕ ਡਾਰਕ ਚੈਪਟਰ ਸੀ ਸਾਡੇ ਜਮਹੂਰੀਅਤ ਵਾਸਤੇ, ਤੇ ਫਿਰ NSA ਦੀ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਆ। ਹੁਣ NSA ਦੇ ਹੇਠ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਡਿਟੈਂਸ਼ਨ ਹੋਈ ਔਰ ਉਹ ਜੇਲ੍ਹ ਦੇ ਵਿੱਚ ਸਨ, ਪਰ ਪਿੱਛੋਂ ਇਲੈਕਸ਼ਨ ਲੜੇ ਔਰ ਇਲੈਕਸ਼ਨ ਜਿੱਤੇ। ਹੁਣ ਉਹਨਾਂ ਦੇ ਇੱਕ ਹੋਰ ਸਾਥੀ ਭਗਵੰਤ ਸਿੰਘ ਬਾਜੇਕੇ, ਉਹ ਆਪਣੇ ਆਪ ਨੂੰ ਪ੍ਰਧਾਨ ਮੰਤਰੀ ਵੀ ਕਹਿੰਦਾ ਵਾ, ਉਹ ਵੀ ਕਹਿ ਰਿਹਾ ਵਾ ਕਿ ਉਹ ਹੁਣ ਅਗਲੀ ਜਿਹੜੀ ਚੋਣ ਹੋਣ ਜਾ ਰਹੀ ਆ ਗਿੱਦੜਬਾਹਾ ਦੇ ਵਿੱਚ ਜ਼ਿਮਨੀ ਚੋਣ, ਉਹ ਲੜਨ ਜਾ ਰਹੇ ਨੇ। ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਇੱਕ ਕਾਲਾ ਕਾਨੂੰਨ ਆ ਤੇ ਜੇ Emergency ਦੀ ਆਪਾਂ ਗੱਲ ਕਰਦੇ ਆ ਤੇ ਕਾਲੇ ਕਾਨੂੰਨ ਵੀ ਖਤਮ ਕਰਨੇ ਚਾਹੀਦੇ ਆ। ਹੁਣ ਅੰਮ੍ਰਿਤਪਾਲ ਜੇ ਜਿੱਤਿਆ ਵਾ ਤੇ ਉਹ ਬੇਸਿਕਲੀ ਇਸ ਕਰਕੇ ਜਿੱਤਿਆ ਕਿ ਉਹਨੂੰ ਲੋਕਾਂ ਨੂੰ ਲੱਗਾ ਕਿ ਉਹਨੂੰ ਗਲਤ ਤਰੀਕੇ ਨਾਲ NSA ਦੇ ਥੱਲੇ ਡਿਟੇਨ ਕੀਤਾ ਗਿਆ ਵਾ। ਜੇ ਉਹਨੇ ਕੋਈ ਗਲਤੀ ਕੀਤੀ ਆ ਤਾਂ ਉਹ 'ਤੇ ਕੇਸ ਚਲਾਓ, ਲੇਕਿਨ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਸਾਲ ਤੋਂ ਵੱਧ ਉਹਨੂੰ ਜੇਲ੍ਹ ਦੇ ਵਿੱਚ ਹੋ ਗਿਆ ਵਾ। ਸੋ ਲੋਕਾਂ ਦੀ ਇੱਕ ਹਮਦਰਦੀ ਉਹਦੇ ਪ੍ਰਤੀ ਬਣੀ, ਜਿਸ ਕਰਕੇ ਉਹ ਜਿੱਤਿਆ। ਔਰ ਜੇ ਉਹਦਾ ਸਾਥੀ ਭਗਵੰਤ ਸਿੰਘ ਬਾਜੇਕੇ ਵੀ ਖੜਾ ਹੁੰਦਾ ਵਾ ਤੇ ਮੇਰਾ ਖਿਆਲ ਹੈ ਬਹੁਤ ਸਾਰੇ ਪੰਥਕ ਧਿਰ ਜਿਹੜੇ ਨੇ ਉਹਨਾਂ ਦੀ ਮਜਬੂਰੀ ਬਣ ਜਾਣੀ ਆ ਉਹਨੂੰ ਸਪੋਰਟ ਕਰਨ ਦੀ, ਕਿਉਂਕਿ ਉਹਨੂੰ ਵੀ ਉਸੇ ਹੀ ਕਾਨੂੰਨ ਤਹਿਤ ਐਡੀ ਦੂਰ 3000 ਕਿਲੋਮੀਟਰ ਦੂਰ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਵਾ। ਇਹਦੇ ਤੇ ਡਿਸਕਸ਼ਨ ਕਰਨੀ ਇਸ ਕਰਕੇ ਵੀ ਬਣਦੀ ਆ ਕਿ ਇਹਦੇ ਨਾਲ ਜਿਹੜੀ ਮੋਡਰੇਟ ਪੋਲਿਟਿਕਸ ਆ ਉਹਨੂੰ ਢਾਹ ਲੱਗਦੀ ਆ ਔਰ ਇਹੋ ਹੀ ਪੰਜਾਬ ਦੇ ਵਿੱਚ ਵੀ ਹੋ ਰਿਹਾ ਵਾ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਅੱਜ ਅਸੀਂ Emergency ਦੀ ਗੱਲ ਤੇ ਕਰਦੇ ਹਾਂ ਕਿ ਲੇਕਿਨ ਜਿਹੜੇ ਇਹ ਕਾਨੂੰਨ, ਕਾਲੇ ਕਾਨੂੰਨ, ਡਿਫੈਂਸ ਆਫ ਇੰਡੀਆ ਐਕਟ, ਉਸ ਤੋਂ ਬਾਅਦ MISA, MISA ਤੋਂ ਬਾਅਦ NSA, ਇਹ ਬਣੇ ਹੋਏ ਨੇ, ਇਹਨਾਂ ਬਾਰੇ ਕੋਈ ਜ਼ਿਕਰ ਨਹੀਂ ਕਰਦਾ। ਕਾਂਗਰਸ ਤੇ ਸ਼ਾਇਦ ਜ਼ਿਕਰ ਨਹੀਂ ਕਰੂਗੀ ਕਿਉਂਕਿ Emergency ਦੇ ਦੌਰਾਨ ਇਹ ਸਭ ਕੁਝ ਹੋਇਆ ਸੀ ਔਰ Emergency Congress ਨੇ ਲਾਈ ਸੀ। ਆਮ ਆਦਮੀ ਪਾਰਟੀ ਸ਼ਾਇਦ ਇਹਦੀ ਗੱਲ ਨਹੀਂ ਕਰੂਗੀ ਜਾਂ ਭਾਜਪਾ ਇਹਦੀ ਗੱਲ ਨਹੀਂ ਕਰੂਗਾ, ਕਿਉਂਕਿ ਅੰਮ੍ਰਿਤਪਾਲ ਵਰਗੇ ਬੰਦਿਆਂ ਨੂੰ ਇਸੇ ਕਾਨੂੰਨ ਦੇ ਹੇਠ ਇਹਨਾਂ ਸਰਕਾਰਾਂ ਨੇ ਹੀ ਨਜ਼ਰਬੰਦ ਕੀਤਾ ਹੋਇਆ ਵਾ। ਲੇਕਿਨ ਮੇਰਾ ਵੱਡਾ ਸਵਾਲ ਇਹ ਆ ਕਿ ਜੇ Emergency ਮਾੜੀ ਸੀ ਤੇ ਉਸ ਵੇਲੇ ਦੇ ਬਣੇ ਕਾਨੂੰਨ MISA ਜਾਂ NSA ਕਿਵੇਂ ਚੰਗੇ ਹੋ ਸਕਦੇ ਆ? ਸੋ ਇਹਨਾਂ ਤੇ ਸਾਨੂੰ ਸਾਰਿਆਂ ਨੂੰ ਆਪਣੀ ਆਵਾਜ਼ ਜਿਹੜੀ ਆ ਉਹ ਜ਼ਰੂਰੀ ਉਠਾਉਣੀ ਬਣਦੀ ਹੈ।